ਹਾਂ ਹਾਂ ਛੋਟੇ ਭਾਈ, ਠੀਕ ਆ। ਨਹੀਂ ਆ, ਵਧੀਆ ਬਸ ਆ ਵਿੰਟਰ ਆ ਗਿਆ ਹੁਣ ਤੇ ਛੇ ਮਹੀਨੇ ਕੰਮ ਇਹੀ ਚੱਲੂਗਾ ਤੇ ਅੱਜ ਤਾਂ ਬਾਈ ਠੰਡ ਵੀ ਵੱਟ ਕੱਢੀ ਜਾਂਦੀ ਆ। ਹਾਂਜੀ ਹਾਂਜੀ, ਹੋਰ ਸਾਰੇ ਠੀਕ ਠਾਕ ਆ? ਓਕੇ, ਮੈਨੂੰ ਲੱਗਦਾ ਯਾਰ ਸਾਡੇ ਡੋਰ 'ਚ ਆਇਆ ਕੋਈ। ਓਕੇ।
ਹਾਂਜੀ ਅੰਕਲ ਜੀ, ਕਿੱਦਾਂ? ਸਤਿ ਸ੍ਰੀ ਅਕਾਲ, ਠੀਕ ਠਾਕ?
ਮੈਂ ਠੀਕ ਠਾਕ ਆ ਬਾਈ ਜੀ, ਪਛਾਣਿਆ ਨਹੀਂ ਕੌਣ ਆ ਤੁਸੀਂ?
ਹਾਂਜੀ ਬਾਈ ਜੀ, ਪਛਾਣੋਗੇ ਕਿੱਥੋਂ? ਮੈਂ ਹੈਗਾ ਤੁਹਾਡਾ ਨਵਾਂ ਗਵਾਂਢੀ। ਗਵਾਂਢੀ, a new neighbor just got moved in two days back here. Uncle ji, let me introduce myself. My name is James Bond. Punjabi James Bond. You can call me James.
ਨਾਂ ਬੜਾ ਘੈਂਟ ਰੱਖਿਆ ਜੇਮਸ ਬਾਂਡ, ਨਾਲੇ ਇੰਗਲਿਸ਼ ਵੀ ਕੈਂਚੀ ਵਾਂਗੂ ਹੀ ਵੱਢਦਾ। ਜੇਮਸ, ਮੇਰਾ ਨਾਂ ਹੈਗਾ ਪਿਆਰਾ ਸਿੰਘ, ਪਿਆਰਾ ਸਿੰਘ ਸਮਾਲਸਰੀਆ, ਪਰ ਤੁਸੀਂ ਮੈਨੂੰ ਅੰਕਲ ਜੀ ਕਹਿ ਕੇ ਬੁਲਾ ਲਿਆ ਕਰੋ।
Uncle ji, I need a boost for my car. ਕਾਰ ਹੈ ਨਾ ਜਿਹੜੀ ਕਾਰ, ਤੁਹਾਨੂੰ ਪਤਾ ਜਿਹੜੀ ਵਿਨੀਪੈਗ ਦੀ ਠੰਡ ਹੈ ਨਾ, ਸਿਰਾ ਹੀ ਕਰਾਉਂਦੀ ਹੈ ਸਿਰਾ।
ਓ ਜੇਮਸ, ਚਾਚੇ ਨੂੰ ਤਾਂ ਆਪ ਨੂੰ ਬੂਸਟ ਚਾਹੀਦੇ ਆ, ਚਾਚੇ ਦਾ ਤਾਂ ਆਪ ਦਾ ਸਕੂਟਰ ਨਹੀਂ ਸਟਾਰਟ ਹੁੰਦਾ। ਆ ਵੇਖ।
You are a one funny man. That's why I like Winnipeg, Manitoba. Manitoba, a friendly Manitoba. Love you, I love you, Winnipeg.
James, ਤੁਸੀਂ ਇੱਥੇ ਬੈਠੋ ਤੇ ਮੈਂ ਤਿੰਨ ਕੱਪ ਚਾਹ ਦੇ ਬਣਾ ਕੇ ਲਿਆਉਣਾ ਤੇ ਮੇਰਾ ਭਤੀਜਾ ਆਊਗਾ ਤੇ ਉਹ ਤੁਹਾਨੂੰ ਆ ਕੇ ਬੂਸਟ ਦੇਊਗਾ। ਠੀਕ ਆ, ਬੈਠੋ ਤੁਸੀਂ ਇੱਥੇ।
ਵਾਕਈ ਜੇਮਸ, ਮੈਨੀਟੋਬਾ ਦੇ ਵਿੱਚ ਮੂਵ ਹੋਣ ਦਾ ਜਿਹੜਾ ਡਿਸੀਜਨ ਹੈ ਨਾ, ਸਹੀ ਲਿਆ ਹੈ, ਕਿਉਂਕਿ ਲੋਕੀ ਇਹਨੂੰ ਤਾਂ ਹੀ ਨਹੀਂ ਕਹਿੰਦੇ ਵੀ ਫਰੈਂਡਲੀ ਮੈਨੀਟੋਬਾ। ਵਾਕਈ friendly Manitoba. The neighborhood is great. You know, it's amazing, amazing to be here in Winnipeg, you know.
ਹਾਂਜੀ ਬਾਈ ਜੀ, ਪਛਾਣਿਆ ਨਹੀਂ ਤੁਹਾਨੂੰ, ਤੁਸੀਂ ਕੌਣ?
You must be uncle's nephew. Let me introduce myself. My name is James. James Bond. You can call me James.
My name is Gurnam Bhullar, people call me Goldy. ਤੁਸੀਂ ਬੈਠੋ ਦੋ ਮਿੰਟ ਇੱਥੇ, ਮੈਂ ਆਇਆ।
ਨਾਂ ਤਾਂ ਭਤੀਜੇ ਦਾ ਵੀ ਪੂਰਾ ਘੈਂਟ ਹੈ, ਗੋਲਡੀ, ਸਿਰਾ ਹੀ ਹੈ ਸਿਰਾ।
ਕਿਉਂ ਭਤੀਜ, ਆ ਗਿਆ ਕੰਮ ਤੋਂ?
ਹਾਂ ਹਾਂ ਚਾਚਾ, ਤੂੰ ਤਾਂ ਐਂ ਹੀ ਚਾਹਣਾ ਵੀ ਮੈਂ ਕੰਮ ਤੇ ਹੀ ਰਹਾਂ, ਤੇਰੇ ਸਾਹਮਣੇ ਖੜਾ ਤਾਂ ਹੈਗਾ। ਨਾਲੇ ਪਹਿਲਾਂ ਮੈਨੂੰ ਇਹ ਦੱਸ, ਜਿਹੜਾ ਬਾਹਰ ਬੰਦਾ ਬਿਠਾਇਆ ਕੌਣ ਆ ਉਹ? ਤੈਨੂੰ ਕਿੰਨੇ ਵਾਰ ਕਿਹਾ ਵੀ ਬਗਾਨੇ ਬੰਦੇ ਨੂੰ ਘਰੇ ਨਹੀਂ ਵਾੜੀਦਾ, ਜ਼ਮਾਨਾ ਬਹੁਤ ਮਾੜਾ ਹੈ, ਨਾਲੇ ਆਪਦੀ ਉਮਰ ਵੀ ਦੇਖ ਲਿਆ ਕਰ।
ਭਤੀਜ, ਅੱਜ ਠੰਡ ਸੀ ਬਾਹਲੀ, ਉਹਦੀ ਕਾਰ ਨਹੀਂ ਸਟਾਰਟ ਹੋਈ, ਉਹਨੂੰ ਬੂਸਟ ਚਾਹੀਦੇ ਆ, ਤੇ ਉਹ ਮੈਂ ਉਹਨੂੰ ਕਿਹਾ ਵੀ ਮੇਰਾ ਭਤੀਜਾ ਆਊਗਾ ਤੇ ਤੈਨੂੰ ਜਾ ਕੇ ਬੂਸਟ ਦੇ ਆਊਗਾ। ਉਹ ਆਪਣਾ ਨਵਾਂ ਨੇਬਰ ਆ, ਨਵਾਂ ਗੁਆਂਢੀ ਆ।
ਚਾਚਾ ਜੀ, ਜੇ ਇਹਦੇ ਵਰਗੇ ਦੋ ਚਾਰ ਹੋਰ ਆ ਗਏ ਨਾ, ਮੈਨੂੰ ਲੱਗਦਾ ਆਪਾਂ ਨੂੰ ਆਪਣਾ ਘਰ ਵੇਚਣਾ ਪੈਣਾ।
ਭਤੀਜ, ਤੈਨੂੰ ਸੱਚੀ ਗੱਲ ਦੱਸਾਂ, ਲੱਗਦਾ ਤਾਂ ਮੈਨੂੰ ਵੀ ਐਵੇਂ ਹੀ ਆ। ਚੱਲ ਇਉਂ ਕਰ, ਚੱਲ ਉਹਦੇ ਕੋਲੇ ਚੱਲ, ਕੋਈ ਚੱਕ ਚੁੱਕ ਕੇ ਨਾ ਲੈ ਜੇ ਕੁਛ। ਮੈਂ ਆਉਣਾ ਤੇ ਚਾਹ ਲੈ ਕੇ ਆਉਣਾ, ਤੂੰ ਉਹਦੇ ਕੋਲੇ ਬੈਠ ਚੱਲ ਕੇ।
Sorry James to keep you waiting. ਤੁਸੀਂ ਬੋਰ ਹੋ ਗਏ ਹੋਵੋਗੇ ਇੱਥੇ ਬੈਠੇ, ਤੇ ਆਪਾਂ ਹੁਣ ਥੋੜੀ ਬਹੁਤੀ ਚਾਹ ਪੀ ਕੇ ਤੁਹਾਡੀ ਗੱਡੀ ਨੂੰ ਬੂਸਟ ਦੇਣ ਚੱਲਦੇ ਹਾਂ।
Thank you, Goldy brother.
James, ਤੁਸੀਂ ਮੈਨੂੰ ਇਉਂ ਦੱਸੋ, ਕੋਈ ਕੰਮਕਾਰ ਵੀ ਕਰਦੇ ਹੋ ਜਾਂ ਵੀ ਤੋਰੇ ਫੇਰੇ ਤੇ ਹੀ ਰਹਿੰਦੇ ਹੋ?
Goldy brother, ਤੁਸੀਂ ਮੇਰੀ ਅਪੀਅਰੈਂਸ ਤੇ ਨਾ ਜਾਇਓ। I do work. I work in a Canada Life Center as a security manager. ਤੁਸੀਂ ਮੈਨੂੰ ਐਵੇਂ ਲੰਡੂ ਬੰਡੂ ਜਿਹਾ ਬੰਦਾ ਨਾ ਸਮਝਿਓ। ਐਵੇਂ ਨਹੀਂ ਤੁਹਾਡੇ ਗਵਾਂਢ ਦੇ ਵਿੱਚ ਮੈਂ ਐਡਾ ਵੱਡਾ ਘਰ ਲੈ ਲਿਆ।
ਓ ਓਕੇ ਓਕੇ ਓਕੇ। ਚਾਚਾ ਜੀ, ਆਪਣੇ ਗੁਆਂਢੀ ਨੂੰ ਕੱਲੀ ਫੋਕੀ ਚਾਹ ਹੀ ਪਿਆਉਂਗੇ ਜਾਂ ਖਵਾਉਂਗੇ ਵੀ ਕੁਝ?
ਭਤੀਜ, ਹੁਣ ਬੜਾ ਖੁਸ਼ ਲੱਗਦਾ, ਮੈਂ ਸਮਝਿਆ ਨਹੀਂ ਕੁਛ।
ਆ ਤਾਂ ਚਾਚਾ ਸਿਰਾ ਹੀ ਲਾਤੀ, ਬਹਿ ਬਹਿ ਹੋ ਗਈ ਹੁਣ ਤਾਂ, ਹੁਣ ਆਉਣਗੇ ਨਜ਼ਾਰੇ।
ਆਏ ਆ ਪੁੱਤਰੋ ਫਿਰ ਹੁਣ। Okay guys, let's have a toast for James. James, welcome to beautiful neighborhood.
ਜੇਮਸ, ਜਿਹੜੀ ਤੇਰੀ ਕਾਰ ਨਹੀਂ ਸਟਾਰਟ ਹੁੰਦੀ, ਤੇਰੀ ਕਾਰ ਦੀ ਬੈਟਰੀ ਮਾੜੀ ਲੱਗਦੀ ਹੈ।
ਨਹੀਂ ਨਹੀਂ ਚਾਚਾ ਜੀ, ਬੈਟਰੀ ਤਾਂ ਉਹਦੀ ਮੈਂ ਹੁਣੇ ਹੀ ਦੋ ਮਹੀਨੇ ਪਹਿਲਾਂ ਹੀ ਰਖਾਈ ਹੈ।
ਠੀਕ ਆ ਫਿਰ, ਤੇ ਫੇਰ ਤੇਰਾ ਅਲਟਰਨੇਟਰ ਨਹੀਂ ਕਰੰਟ ਕੱਢਦਾ ਹੋਣਾ?
ਹਾਂ ਹਾਂ ਚਾਚਾ ਜੀ, ਅਲਟਰਨੇਟਰ ਵੀ ਤੁਹਾਡੇ ਵਾਂਗੂ ਪੁਰਾਣਾ ਹੋ ਗਿਆ, ਤਾਈਓ ਕਰੰਟ ਕੱਢਣੋਂ ਹਟ ਗਿਆ ਹੁਣ।
ਕੋਈ ਨਹੀਂ ਕੋਈ ਨਹੀਂ ਪੁੱਤਰੋ, ਕਰ ਲੋ ਮਜ਼ਾਕ, ਇੱਕ ਦਿਨ ਤੁਸੀਂ ਵੀ ਬੁੜੇ ਹੋਣਾ।
ਚਲੋ ਫਿਰ ਓਕੇ ਜੇਮਸ, ਆਪਾਂ ਚਾਹ ਚੂ ਪੀ ਲਈ ਆ ਹੁਣ ਤੇ ਆਪਾਂ ਚੱਲੀਏ, ਤੁਹਾਡੀ ਕਾਰ ਸਟਾਰਟ ਕਰੀਏ।
ਗੋਲਡੀ ਬ੍ਰਦਰ, ਚਾਚਾ ਜੀ is to funny. ਮੈਂ ਇਹਨਾਂ ਕੋਲੋਂ ਇੱਕ ਹਾਸੇ ਮਜ਼ਾਕ ਵਾਲਾ ਕਿੱਸਾ ਜ਼ਰੂਰ ਸੁਣ ਕੇ ਜਾਣਾ ਅੱਜ।
ਠੀਕ ਹੈ ਜੇਮਸ ਬ్రో, ਤੁਸੀਂ ਦੋ ਮਿੰਟ ਫਿਰ ਸੁਣੋ ਚਾਚੇ ਦੀਆਂ ਗੱਲਾਂ ਤੇ ਮੈਂ ਓਨਾ ਚਿਰ ਕਾਰ ਚੋਂ ਜੰਪਰ ਕੇਬਲਸ ਕੱਢ ਲੈਣਾ ਤੇ ਰੈਡੀ ਕਰ ਲੈਣਾ, ਫਿਰ ਈਜ਼ੀ ਹੋ ਜੂ।
ਠੀਕ ਹੈ ਬ੍ਰਦਰ।
ਓਕੇ।
ਲੈ ਜੇਮਸ, ਸੁਣ ਲਾ ਫਿਰ, ਪੁਰਾਣੀ ਗੱਲ ਆ ਇਹ। ਮੈਂ ਨਾ ਟਰੱਕ ਚਲਾਉਂਦਾ ਹੁੰਦਾ ਸੀਗਾ ਹਾਈਵੇ ਤੇ, ਤੇ ਅਸੀਂ ਟੀਮ ਸੀਗੇ, ਮੈਂ ਬਾਈ ਗੁਰਮੁਖ ਸਿੰਘ ਦੇ ਨਾਲ ਟਰੱਕ ਚਲਾਉਂਦਾ ਸੀਗਾ। ਤੇ ਇੱਕ ਵਾਰ ਅਸੀਂ ਟਰੱਕ ਸਟਾਪ ਤੇ ਖੜੇ ਤੇ ਤੇਲ ਤੂਲ ਪਵਾਇਆ ਤੇ ਅਸੀਂ ਵਾਸ਼ਰੂਮ ਉੱਠ ਗਏ। ਵਾਸ਼ਰੂਮ ਉੱਠ ਗਏ, ਅਸੀਂ ਆਪਦਾ ਕੰਮ ਕੰਮ ਕੀਤਾ, ਜੋ ਹੱਥ ਜੇ ਧੋਂਦੇ ਤੇ ਇੱਕ ਬੰਦਾ ਜਿਹਾ ਆਇਆ ਤੇ ਉਹ ਨਾ ਆਪਦਾ ਕਰਕੇ ਤੇ ਉਹ ਅੰਦਰ ਇੱਕ ਟਾਇਲਟ ਤੇ ਬੈਠਾ ਸੀ ਬੰਦਾ। ਟਾਇਲਟ ਤੇ ਬੰਦਾ, ਉਹਨੂੰ ਪ੍ਰੋਬਲਮ ਹੋਣੀ, ਉਹ ਉਹ ਤਿੰਗੀ ਜਾਵੇ, ਐਂ ਕਰੀ ਜਾਵੇ। ਉਹ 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 ਜਿਹੜਾ ਬੰਦਾ ਜਿਹੜਾ ਆਇਆ ਸਾਡੇ ਕੋਲੇ ਆਪਦਾ ਕਰਕੇ, ਉਹ ਹੱਥ ਧੋਂਦਾ ਸੀ, ਸ਼ਰਾਰਤੀ ਸੀਗਾ ਉਹ। ਉਹ ਉਹਨੂੰ ਜਾਣ ਲੱਗਾ ਨਾ, ਕਹਿੰਦਾ, "It's not going to happen today." ਉਹ ਕਹਿ ਕੇ ਭੱਜ ਹੀ ਗਿਆ। ਤੇ ਮੈਂ ਬਾਈ ਗੁਰਮੁਖ ਸਿੰਘ ਨੂੰ ਆਖਿਆ, "ਗੁਰਮੁਖ ਸਿੰਘ ਜੀ, ਆਪਾਂ ਤਾਂ ਪਤਾ ਉਹ ਚੱਲ ਗਏ, ਜੇ ਬਾਹਰ ਨਿਕਲਿਆ ਆ ਉਹਨੇ ਆਪਣੇ ਨਾਲ ਲੜ ਪੈਣਾ ਕਿਤੇ।" ਇਹਨਾਂ ਨੇ ਕਿਹਾ। ਤੇ ਇਹੋ ਜਿਹੀਆਂ ਫਨੀ ਗੱਲਾਂ ਬਹੁਤ ਹੁੰਦੀਆਂ ਹੁੰਦੀਆਂ ਸੀਗੀਆਂ, ਹੁਣ ਸੁਣਾਉਂਦੇ ਹੀ ਰਿਹਾ ਕਰਨਾ ਪਿਆ ਜੀਆਂ।
ਸਹੀ ਹੈ, ਸਹੀ ਹੈ। ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ। ਤੇ।
ਤੇ ਹਾਂਜੀ, ਓਕੇ ਚਾਚਾ ਜੀ, ਹੁਣ ਮਿਲਦੇ ਗਿਲਦੇ ਤਾਂ ਰਵਾਂਗੇ, ਤੁਹਾਡਾ ਮੈਂ ਗਵਾਂਢੀ ਹਾਂ। Thank you for your services. ਹੁਣ ਗੋਲਡੀ ਬ੍ਰਦਰ ਮੇਰਾ ਵੇਟ ਕਰਦਾ ਪਿਆ ਆਊਟਸਾਈਡ, ਸੋ ਮੈਂ ਉਹਨੂੰ ਜਾ ਕੇ ਦੇਖਾਂ। Thank you so much. ਇਸ ਮਿਲਦੇ ਰਵਾਂਗੇ, it's always pleasure. Thank you so much. God bless you, take care.